ਮੈਂ ਏਦਾਂ ਕਰਨੀ ਆ, ਸੂਟ ਦੇ ਹੀ ਆਉਂਦੀ ਆ ਪਲਾਟ, ਪਤਾ ਲੱਗ ਜਾਣਾ।
ਲੈ, ਸੂਟ ਤੇ ਮੈਂ ਨਾ ਸਾਰੇ ਲੈ ਲਏ ਆ ਤੇ ਮੈਂ ਲੈਸਾਂ ਲੈ ਆਵਾਂ, ਫਿਰ ਤਾਂ ਧੁੱਪ ਬੜੀ ਚੜ ਜਾਣੀ ਆ ਤੇ ਨਾਲੇ ਮੇਰਾ ਐਨਕ ਨੂੰ ਡੰਡੀ ਪਵਾ ਹੀ ਲਿਆਉਣੀ ਆ। ਇਹ ਤਾਂ ਹੁਣ ਜ਼ਰੂਰੀ ਕੰਮ ਆ, ਇਹਦੇ ਬਿਨਾਂ ਸਰਦਾ ਹੀ ਨਹੀਂ ਆ। ਲੈ, ਹੋਰ ਆਉਂਦੀ ਆ ਇੱਕ, ਇਹਦੀ ਵੀ ਗੱਲ ਸੁਣ ਹੀ ਲੈਂਦੀ ਆ ਫੇਰ ਹੀ ਜਾ।
ਦੀਦੀ।
ਆ ਜਾਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ, ਠੀਕ ਠਾਕ। ਚੱਲਣ ਡਿਆ ਕੰਮ?
ਹਾਂ, ਕੰਮ ਏਦਾਂ ਹੀ ਆ, ਤੁਹਾਨੂੰ ਪਤਾ ਗਰਮੀ ਬੜੀ ਆ, ਬੱਚਿਆਂ ਨੂੰ ਪਈਆਂ ਹੁਣ ਛੁੱਟੀਆਂ।
ਉਹ ਗਰਮੀ ਬਹੁਤੀ ਜ਼ਿਆਦਾ। ਅੱਛਾ, ਤੇ ਜਾਣਾ ਨੀ ਕਿਤੇ ਛੁੱਟੀਆਂ 'ਚ?
ਕੱਪੜੇ ਬੜੇ ਆਏ ਆ ਤੇ ਜਾਣਾ ਕੀ ਆ।
ਅੱਛਾ।
ਕੁਛ ਏਦਾਂ ਹੀ ਬਸ, ਤੁਹਾਨੂੰ ਪਤਾ ਹੀ ਆ, ਮੰਮੀ ਵੀ ਠੀਕ ਨਹੀਂ ਰਹਿੰਦੇ ਤੇ ਮੈਂ ਵੀ ਲੈਸਾਂ ਜਿਹੀਆਂ ਚੱਲੀ ਹਾਂ ਲੈਣ ਤੇ ਨਾਲੇ ਮੇਰੀ ਐਨਕ ਹੋਈ ਥੋੜੀ ਜਿਹੀ ਡੰਡੀ ਟੁੱਟੀ ਸੀ ਤੇ ਮੈਂ ਕਿਹਾ ਚੱਲ ਪਵਾ ਲਿਆਉਂਦੀ ਹਾਂ, ਉਹਦੇ ਬਿਨਾਂ ਵੀ ਸਰਦਾ ਨਹੀਂ, ਤੁਹਾਨੂੰ ਪਤਾ ਹੀ ਹੈ।
ਠੀਕ ਠੀਕ ਆ। ਅੱਛਾ ਅੱਛਾ। ਆਹੋ, ਇਹ ਤਾਂ ਗੱਲ ਹੈਗੀ ਆ।
ਹਾਂ।
ਹਾਂ, ਤੇ ਸੂਟ ਕੱਢ ਦੋਗੇ ਮੇਰੇ ਦੋ?
ਹਾਂਜੀ। ਕਿੰਨੇ ਤਰੀਕ?
ਤਰੀਕ ਤੇ ਮੈਨੂੰ ਚਾਹੀਦੇ ਆ ਛੇ ਸੱਤ ਲੱਗ।
ਛੇ ਸੱਤ?
ਹਾਂਜੀ।
ਪੰਜ ਦਿਨ ਤੇ ਸਾਰੇ ਵਿੱਚ ਤੇ ਰਹਿ ਗਏ, ਪੰਜ ਛੇ ਦਿਨ ਤੇ।
ਵੇਖ ਲਓਗਾ, ਕੱਢ ਦੋ ਤਾਂ ਤੁਸੀਂ ਬਥੇਰੇ ਸੋਹਣੇ ਜੇ। ਨੋਰਮਲ ਹੀ ਆ, ਜ਼ਿਆਦਾ ਵਧੀਆ ਨਹੀਂ ਆ।
ਸੋਲੇ ਦੀ ਤੇ ਚਲੋ ਕੋਈ ਨਹੀਂ, ਉਹ ਤੇ ਚਲੋ ਰਾਤ ਬਰਾਤੇ ਸੀਂਦਾ।
ਆ ਨਾ ਘਰ ਪਾਉਣ ਵਾਸਤੇ ਲਿਆਂਦਾ ਮੈਂ ਨੋਰਮਲ। ਉਦਾਂ ਤੇ ਚੱਲ ਤੁਸੀਂ ਰੋਕ ਕੇ ਸੀ ਦਿੰਦੇ, ਹੁਣ ਨਾ ਵਿਆਹ ਪੈਰ ਤੇ ਪੈ ਗਿਆ ਵਾ।
ਗਰਮੀ 'ਚ ਵਿਆਹ?
ਹਾਂਜੀ, ਗਰਮੀ 'ਚ ਕਿ ਅਸੀਂ ਤਾਂ ਅੱਗੇ ਡਏ, ਸਗੋਂ ਮੈਂ ਕਹਿਣ ਡਈ, ਮੈਂ ਕਿਹਾ ਇੰਨੀ ਗਰਮੀ 'ਚ ਤੇ ਕੀ ਵਿਆਹ ਵੇਖਣ ਦਾ ਮਜ਼ਾ ਈ।
ਹਾਂ, ਕਿਹਦਾ ਆ ਗਿਆ ਵਾ ਵਿਆਹ?
ਵਿਆਹ ਸਾਡੇ ਆ ਗਿਆ ਮਾਸੀ ਦੇ ਮੁੰਡੇ ਦਾ। ਹਾਂਜੀ, ਤੇ ਸੀ ਦੋਗੇ ਫਿਰ?
ਲਾਉਣਾ ਵੀ ਆ ਕੁਛ?
ਨਹੀਂ, ਲਾਉਣਾ ਨਹੀਂ, ਏਦਾਂ ਹੀ ਸੀ ਦਿਓ ਤੁਸੀਂ, ਕੋਈ ਗੱਲ ਨਹੀਂ।
ਅੱਛਾ, ਕੋਈ ਨੀ, ਸੀ ਦਾਂਗੇ ਫਿਰ। ਤੇ ਤੁਸੀਂ ਤੇ ਆਪ ਵੀ ਸੀ ਲੈਂਦੀਆਂ ਜੀ।
ਹਾਂਜੀ। ਹਾਏ ਦੀਦੀ, ਸੀ ਤੇ ਲੈਣੀਆਂ ਵਾ, ਤੁਹਾਨੂੰ ਪਤਾ ਫਿਰ ਨਿਆਣੇ ਨਿੱਕੇ ਨਿੱਕੇ, ਗਰਮੀ 'ਚ ਕਾਵਾ ਨਹੀਂ ਹੁੰਦਾ ਹੈਗਾ।
ਦਰਾਣੀ ਜਠਾਣੀ। ਹਾਂ,
ਹੁਣ ਨਾਲੇ ਛੁੱਟੀਆਂ ਉਤੋਂ ਨਿਆਣਿਆਂ ਨੂੰ।
ਨਿਆਣੇ ਕਰਨ ਤੇ ਕੁਛ ਵੀ ਨਹੀਂ ਦਿੰਦੇ।
ਹਾਂ, ਚੱਲ ਆਹ ਰੱਖ ਲਓ ਫਿਰ, ਇਹਦੇ 'ਚ ਹੀ ਮੈਨੂੰ ਦੇ ਦਿਓ ਪਾ ਕੇ।
ਮਿਰਚਾਂ ਉਹੀ ਨਾ?
ਹਾਂਜੀ, ਮਿਰਚਾਂ ਉਹੀ ਆ। ਹਮ, ਤੇ ਬਾਕੀ ਮੇਰੀ ਨਾ ਇੱਕ ਗੱਲ ਸੁਣੋ ਦੀਦੀ, ਜੇ ਮੇਰੀ ਆਏਗੀ ਨਾ ਜਠਾਣੀ, ਉਹਨੂੰ ਨਾ ਦੱਸਿਓ ਮੈਂ ਕੱਪੜੇ ਪਾਏ।
ਕਿਉਂ ਚੋਰੀ ਪਾਉਣੇ ਆ?
ਨਹੀਂ ਨਹੀਂ, ਚੋਰੀ ਨਹੀਂ ਸਵਾਉਣੇ। ਦੱਸਾਂ ਕੀ ਆ, ਅੱਗੇ ਵੀ ਅਸੀਂ ਵਿਆਹਾਂ 'ਚ ਏਦਾਂ ਸਵਾਉਂਦੀਆਂ ਰਹੀਆਂ ਵਾ ਤੇ ਉਹ ਤੇ ਕਿਤੇ ਮੇਰੇ ਵਿਆਹ ਵੇਖਣ ਤੋਂ ਪਹਿਲਾਂ ਹੀ ਮੇਰੇ ਸੂਟਾਂ ਦਾ ਜਲੂਸ ਕੱਢ ਛੱਡਦੀ ਆ।
ਹਾਂ, ਤੇ ਹੁਣ ਤੇ ਕਲਰ ਕੰਟਰਾਸਟ ਚੱਲਦਾ ਤੇ ਤੁਸੀਂ ਇੱਕੋ ਜਿਹਾ ਪਾਇਆ ਕਰੋ, ਕਲਰ ਕੋਡ ਚੱਲਣ ਡਿਆ।
ਸਾਰਿਆਂ ਨੂੰ ਦੱਸਦੀ ਤੇ ਨਹੀਂ, ਉਹ ਨੀ, ਉਹ ਤੇ ਜਿੱਦਾਂ ਬੈਂਡ ਵਾਜੇ ਵਾਲੇ ਹੁੰਦੇ ਆ, ਉਹ ਨੀ ਚੰਗੇ ਲੱਗਦੇ।
ਦੋ ਤਿੰਨ ਦੋ ਜਾਂ ਤਿੰਨ ਜਣਿਆਂ ਨੇ ਪਾਇਆ ਹੋਏ ਤੇ ਸੋਹਣਾ ਲੱਗਦਾ ਵਾ, ਜ਼ਿਆਦੇ ਜਣਿਆਂ ਦਾ ਤਾਂ ਫਿਰ ਹੋ ਜਾਂਦਾ ਕਿ ਉਹ ਇੱਕੋ ਜਿਹੇ ਹੋ ਜਾਂਦੇ, ਉਹ ਨੀ ਚੰਗੇ ਲੱਗਦੇ।
ਨਹੀਂ ਨਹੀਂ, ਤੁਸੀਂ ਨਾ ਮੇਰੀ ਭੈਣ ਹੁਣ ਖਿਆਲ ਰੱਖੀ, ਉਹਨੂੰ ਪਤਾ ਨਾ ਲੱਗੇ।
ਨਹੀਂ, ਕੋਈ ਨੀ, ਨਹੀਂ ਦੱਸਦੀ। ਉਹਨੇ ਵੀ ਸੂਟ ਦੇਣੇ ਵੈਸੇ ਨੇ।
ਮੈਨੂੰ ਨੀ ਉਹਦਾ ਪਤਾ ਹੈਗਾ ਦੇਣੇ ਕਿ ਨਹੀਂ ਦੇਣੇ।
ਅੱਛਾ।
ਓਦਾਂ ਮੇਰੇ ਸੂਟਾਂ ਦੀ ਗੱਲ ਨਾ ਕਰਿਓ ਤੁਸੀਂ।
ਨਹੀਂ ਨਹੀਂ, ਕੋਈ ਨੀ।
ਉਹਦਾ ਦੱਸਣ ਨੂੰ ਤਾਂ ਕੋਈ ਗੱਲ ਨੀ, ਚੱਲ ਘਰ 'ਚ ਰਹਿਣਾ, ਪਤਾ ਤਾਂ ਲੱਗਣਾ ਹੀ ਜਿੱਦਣ ਪਾਏ ਹਨਾ। ਪਰ ਇਹ ਕਿ ਉਹ ਤਾਂ ਮੇਰੇ ਸੂ- ਸੂਟਾਂ ਦਾ ਪਹਿਲਾਂ ਹੀ ਜਲੂਸ ਕੱਢ ਦਿੰਦੀ ਵਿਆਹ ਤੋਂ ਪਹਿਲਾਂ ਹੀ ਦੱਸ ਦੇ ਰੰਗ ਆਹ ਪਾਉਣਾ ਉਹਨੇ, ਏਦਾਂ ਪਾਉਣਾ ਵਾ।
ਹਾਂਜੀ। ਹਮ,
ਐਤਕੀ ਮੈਂ ਦੱਸਣਾ ਹੀ ਨਹੀਂ ਉਹਨੂੰ।
ਚਲੋ ਕੋਈ ਨੀ, ਚਾਹ ਬਣਾਵਾਂ?
ਨਹੀਂ, ਚਾਹ ਨੀ ਪੀਣੀ, ਤੂੰ ਮੇਰੀ ਭੈਣ ਫਿਰ ਸੀ ਦਈ ਇੰਨੀ ਤਰੀਕ ਤੱਕ।
ਕੋਈ ਨੀ, ਚਲੋ ਹੁਣ ਰਾਤ ਨੂੰ ਹੀ ਆ ਲਾ ਕੇ ਫਿਰ ਬੱਚੇ ਦਾ।
ਆਹ ਚੱਲ ਵੇਖ ਲਾ ਮੇਰੀ ਭੈਣ, ਕੱਢ ਲਈ ਟਾਈਮ, ਕੋਈ ਨੀ ਹੈਂ।
ਕੋਈ ਨੀ, ਮੈਂ ਵੀ ਹੁਣ ਸ਼ਹਿਰ ਚੱਲੀ ਹਾਂ ਪਾਈਪਿੰਗਾਂ ਲੈਸਾਂ ਲੈਣ।
ਅੱਜ ਹੋ ਆ ਤੁਸੀਂ।
ਤੈਨੂੰ ਪਤਾ ਹੁਣ ਬੀਬੀਆਂ ਉਹ ਤੋਂ ਬਿਨਾਂ ਸੂਟ ਨਹੀਂ ਸਵਾਉਂਦੀਆਂ।
ਨਹੀਂ, ਤੁਸੀਂ ਸਾਡੇ ਭਾਵੇਂ ਏਦਾਂ ਹੀ ਸੀ ਦਿਓ, ਕੋਈ ਗੱਲ ਨੀ।
ਕੋਈ ਨੀ, ਚੱਲ।
ਹਾਂ, ਚਲੋ ਠੀਕ ਆ।
ਹਾਂ, ਠੀਕ ਆ। ਮਗਰੋਂ ਥੋੜੀ ਤੇ ਉੱਥੇ ਹੀ ਪਾਉਣੇ ਆ। ਇੱਕ ਦੂਜੀ ਨੂੰ ਦੱਸਿਆ ਨਾ, ਉਹ ਆਈ ਆ ਤੇ ਉਹ ਵੀ ਆਂਦੀ ਤੇ ਉਹਨੂੰ ਨਾ ਪਤਾ ਲੱਗ ਜੇ, ਇਹ ਆਈ ਆ ਤੇ ਇਹ ਉਹਨੂੰ ਨਾ ਪਤਾ ਲੱਗ ਜੇ। ਪਤਾ ਨਹੀਂ ਅੱਜ ਕੱਲ੍ਹ ਕਿੰਨੀ ਈਰਖਾ ਚੱਲਣ ਡਈ ਘਰਾਂ 'ਚ। ਕੁਛ ਨਹੀਂ ਹਾਲ ਇਹਦਾ। ਮਗਰੋਂ ਥੋੜੀ ਵੀ ਉੱਥੇ ਹੀ ਵੇਖਣਾ ਹੀ ਆ। ਚੱਲ ਮੈਂ ਕਾਹਨੂੰ ਟਾਈਮ ਵੇਸਟ ਕਰਨੀ, ਮੈਂ ਤੇ ਹੋ ਕੇ ਆਵਾਂ।
ਮਾਮੀ ਜੀ ਹਾਲੇ ਆਏ ਨੀ ਆ, ਭੁੱਖ ਲੱਗੀ ਆ। ਚੱਲ ਵੇਖਦੀ ਆਂ।
ਮੈਂ ਤੇ ਕਿਤੇ ਗਰਮੀ 'ਚ ਸੜ ਹੀ ਗਈ।
ਮਾਮੀ ਜੀ, ਮਾਮੀ ਜੀ, ਭੁੱਖ ਲੱਗੀ, ਰੋਟੀ ਦੇ ਦਿਓ।
ਅਜੇ ਤੇ ਤੁਹਾਨੂੰ ਅੱਗੇ ਖਵਾ ਕੇ ਗਈ ਹਾਂ, ਦੋ ਘੰਟੇ ਮੈਨੂੰ ਗਈ ਨੂੰ ਨਹੀਂ ਹੋਏ। ਉਹਨੂੰ ਵੀ ਕੁਝ ਪਿਆਲਿਆ ਸੀ ਕਿ ਨਹੀਂ?
ਨਹੀਂ।
ਕਿਉਂ? ਤੁਹਾਨੂੰ ਮੈਂ ਕਿਹਾ ਸੀ ਦੁੱਧ ਪਿਆ ਦਿਓ। ਇੱਕ ਤੇ ਬੇਟਾਈਮੇ ਪ੍ਰਾਹੁਣੇ ਆ ਜਾਂਦੇ ਆ, ਛੁੱਟੀਆਂ ਤੇ ਪੈਣੀਆਂ ਹੀ ਨਾ ਚਾਹੀਦੀਆਂ। ਦੱਸ, ਮਾਂ ਚੱਲ ਗਈ, ਮੇਰੇ ਭਾ ਦਾ ਤਾਂ ਦੇ ਗਈ ਇੱਥੇ। ਉੱਤੋਂ ਮੈਨੂੰ ਸੂਟਾਂ ਦਾ ਜ਼ੋਰ ਵਾ, ਸੂਟਾਂ ਵੜੀਆਂ ਨੀ ਮੈਨੂੰ ਟਿਕਣ ਦਿੰਦੀਆਂ। ਦੁੱਧ ਉੱਦਾਂ ਹੀ ਪਿਆ ਵਾ। ਇਹਨਾਂ ਨਾਲ ਲੰਗਰ ਲਾ ਕੇ ਦਵਾਂ ਇਹਨਾਂ ਨੂੰ। ਚਾਬੀ ਕਿੱਥੇ ਰੱਖ ਲਈ ਫਰਿੱਜ ਦੀ? ਇੱਕ ਤੇ ਨਿਆਣਿਆਂ ਤੋਂ ਮੈਂ ਜਿੰਦਰਾ ਮਾਰ ਕੇ ਗਈ ਹਾਂ ਵੀ ਐਵੇਂ ਹੀ ਨਾ ਫੋਨ ਫਲਾਈ ਕਰੀ ਜਾਣ, ਜੂਸ ਹੀ ਪੀ ਜਾਂਦੇ ਕੱਢ ਕੱਢ ਕੇ। ਇਹਨਾਂ ਤੋਂ ਡਰ ਪਿਆ ਮੈਂ ਜਿੰਦਰਾ ਮਾਰਿਆ, ਉੱਚੇ ਥਾਂ ਤੇ ਰੱਖੀ ਆਹ ਲੱਭ ਹੀ ਗਈ। ਮੈਂ ਕਿਹਾ ਕਿਤੇ ਜੂਸ ਕੋਈ ਆਇਆ ਗਿਆ ਹੁੰਦਾ ਵਾ, ਇਹ ਤੇ ਮੁਕਾ ਹੀ ਛੱਡਦੇ ਆ। ਤੇ ਲੈ, ਮੇਰੇ ਕੋਲ ਤਾਂ ਹੁਣ ਗਰਮੀ ਚ ਦਿਖਣ ਵੀ ਨੀ ਡਿਆ ਕਿ ਮੈਂ ਪਾਣੀ ਅੱਛਾ ਹੱਥ ਨੂੰ ਕੰਮ ਕਰਨ ਹਟਣ ਡੇ।
ਮਨਾ ਅੱਜ ਚਾਰ ਤਰੀਕ ਤੇ ਹੋ ਗਈ ਸੂਟ ਦਿੱਤੇ ਨੂੰ। ਜਾਵਾਂ ਨਾ ਦੀਦੀ ਵੱਲ ਪਤਾ ਕਰਕੇ ਆਵਾਂ ਸੂਟ ਦਾ ਭਲਾ। ਉਹ ਤੇ ਮੈਡਮ ਅੰਦਰ ਲੱਗੀ ਆ ਤੇ ਉਹਨੂੰ ਪਤਾ ਕਿੱਥੇ ਗਈ ਕਿੱਥੇ ਨਹੀਂ। ਏਦਾਂ ਕਰਨੀ ਹੋ ਕੇ ਆਉਂਦੀ ਉਹਨੂੰ ਕਹਿੰਦੀ ਸੀ ਦੇ ਇੱਕ ਦੋ ਦਿਨ ਚ। ਦਿਨ ਤੇ ਵਿੱਚ ਕਿਹੜੇ ਰਹਿ ਗਏ ਨੇ, ਜਾਂਦੀ ਹਾਂ।
ਲੱਗਦੀ ਉੱਧਰ ਚੱਲੀ ਆ। ਚੱਲ ਮੈਂ ਸੰਦੀਪ ਨੂੰ ਫੋਨ ਲਾਉਂਦੀ ਆ। ਮੈਂ ਉਹਨੂੰ ਆਂਦੀ ਵੀ ਮੇਰਾ ਤੇ ਨਾਂ ਨਾ ਮੇਰੇ ਸੂਟ ਦਾ ਲੈ ਲਈ ਵੀ ਉਹਦੇ ਸੀਪਣੇ ਆਏ ਆ। ਹੁਣ ਨਾ ਮੈਨੂੰ ਪਤਾ ਪਹਿਲੋਂ ਲੱਗ ਜੇ। ਹੈਲੋ, ਹਾਂਜੀ, ਕੀ ਕਹਿਣ ਡੇ? ਅੱਛਾ, ਨਹੀਂ ਮੈਂ ਉੱਦਾਂ ਹੀ ਕੀਤਾ ਸੀ ਫੋਨ। ਅੱਛਾ, ਤੇ ਤੇ ਉਹ ਸੰਦੀਪ ਮੇਰੇ ਹਿਸਾਬ ਨਾਲ ਤੁਹਾਡੇ ਘਰ ਨੂੰ ਆਉਣ ਲੱਗੀ ਆ ਤੇ ਮੇਰੇ ਸੂਟਾਂ ਦਾ ਨਾਮ ਨਾ ਲੈ ਲਿਓ, ਮੈਂ ਕਿਹਾ ਚੇਤਾ ਕਰਾ ਦਾਂ। ਆਹ ਹਾਂ, ਅੱਛਾ, ਚਲ ਠੀਕ ਆ, ਠੀਕ ਠੀਕ ਆ, ਓਕੇ।
ਪਹਿਲਾਂ ਮੇਚਾਂ ਸਹੀ ਨਹੀਂ ਦਿੰਦੀਆਂ, ਮੁੜ ਕੇ ਮੇਰੇ ਕੋਲ ਦੇੜ ਪਧੇੜੀ ਉਹ ਮੈਨੂੰ ਸਗੋਂ ਜ਼ਿਆਦਾ ਖੇਚਲ ਪੈਂਦੀ ਆ। ਪਹਿਲਾਂ ਹੀ ਬੰਦਾ ਮੇਚਾਂ ਸਹੀ ਦੇਵੇ ਤੇ ਬੰਦਾ ਸੂਟ ਸਹੀ ਸਵਾ।
ਬੈਠੇ ਦੀਦੀ?
ਆ ਜਾਓ, ਕੀ ਕਰਦੇ ਆਏ?
ਨਹੀਂ ਬਸ ਕੁਝ ਨਹੀਂ ਕਰਨਾ ਕੀ, ਵਿਹਲੇ ਹੀ ਆ। ਤੇ ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਹਾਂ, ਸਿਹਤਾਂ ਦੇ ਏਦਾਂ ਤੈਨੂੰ ਪਤਾ ਪ੍ਰਾਹੁਣੇ ਆਏ ਆ, ਮੱਤ ਵੱਜੀ ਗਰਮੀ 'ਚ।
ਅੱਛਾ ਅੱਛਾ, ਠੀਕ ਆ।
ਓਏ ਮੈਂ ਕਹਿਣ ਡਈ ਕਿ ਪਹਿਲਾਂ ਨਾ ਮੇਚੇ ਨੀ ਗੇ ਸਹੀ ਦਿੰਦੀਆਂ, ਮੁੜ ਕੇ ਦੇੜ ਦੇੜ ਸਹੀ ਕਰਨੇ ਕਿਤੇ ਸੌਖੇ ਆ?
ਅੱਛਾ। ਹਾਂ, ਇਹ ਵੀ ਬੜਾ ਔਖਾ ਕੰਮ ਆ ਗਰਮੀ 'ਚ ਤੇ।
ਬੜਾ ਔਖਾ ਕਿ ਇਹ ਤੇ ਦੋਹਰਾ ਕੰਮ ਹੋ ਜਾਂਦਾ ਸੂਟ ਸੀਨ ਦਾ, ਇੰਨੇ ਚਿਰ ਤੇ ਦੋ ਸੂਟ ਸੀ ਦਈਦੇ, ਜਿੰਨੇ ਚਿਰ ਦੇੜ ਕੇ ਸੈੱਟ ਕਰਨਾ ਸੂਟ।
ਹਾਂ, ਹੋਰ ਕੀ ਆ। ਹੂੰ, ਇਹ ਵੀ ਕਿਸੇ ਦਾ ਹੀ ਆਇਆ?
ਕਿਸੇ ਦੇ ਹੀ ਆ, ਆਪਣੇ ਸੀਨ ਦਾ ਤਾਂ ਭਾਵੇਂ ਟਾਈਮ ਹੀ ਨਾ ਲੱਗੇ, ਆਪਣੇ ਤੇ ਰੱਖੇ ਆ।
ਹਾਂ, ਏਦਾਂ ਹੀ ਆ। ਹਾਂ, ਤੇ ਉਹ ਕਰਨਾ ਕੀ ਆ, ਮੈਂ ਕਿਹਾ ਵਿਹਲੀ ਆ ਤੇ ਪੁੱਛ ਕੇ ਆਵਾਂ ਦੀਦੀ ਨੂੰ ਸੂਟਾਂ ਵੱਲੋਂ ਕਿੰਨੇ ਕੁ ਸੀਤੇ ਆ।
ਹੋਰ ਕੀ ਕਰਦੇ ਆਏ? ਸੂਟ ਤੁਹਾਨੂੰ ਕੋਈ ਨੀ ਟਾਈਮ ਤੇ ਦੇ ਦਾਂਗੇ, ਜਿੰਨੇ ਦਾ ਕਰਾਰ ਆ। ਸੂਟ ਤੁਹਾਡੇ ਕੱਟੇ ਆ।
ਅੱਛਾ।
ਹਾਂ, ਛੇ ਸ਼ਾਮਾਂ ਨੂੰ ਕਿਹਾ ਸੀ, ਦੇ ਦਾਂਗੇ, ਅੱਜ ਚਾਰ ਹੋਈ ਆ, ਦੋ ਦਿਨ ਹੈਗੇ ਆ, ਕੋਈ ਨੀ ਦੇ ਦਾਂਗੇ।
ਹਾਂਜੀ।
ਹੋਰ ਕੀ ਕਰਦੇ ਆਏ?
ਅੱਛਾ ਅੱਛਾ, ਤੇ ਕਰਨਾ ਕੀ, ਵਿਹਲੇ ਹੀ ਕਿ ਸਵੇਰੇ ਸਵੇਰੇ ਠੰਡੇ ਠੰਡੇ ਕਰ ਲਈਦਾ ਕੰਮ, ਬਾਅਦ 'ਚ ਸਾਰੀ ਦਿਹਾੜੀ।
ਇਹ ਪ੍ਰਾਹੁਣੇ ਨੀ ਆਇਆ ਕੋਈ?
ਤੇ ਪ੍ਰਾਹੁਣੇ ਦਾ ਹੱਥ ਹੀ ਜੋੜੋ, ਸ਼ੁਕਰ ਨਹੀਂ ਆਏ ਤੇ ਇੰਨੀ ਗਰਮੀ 'ਚ।
ਸਾਡੇ ਤੇ ਛੱਡ ਕੇ ਗਈ ਆ ਨਿਆਣਿਆਂ ਨੂੰ ਤੇ ਮੇਰਾ ਤੇ ਬਸ
ਹੂੰ।
ਸਵੇਰ ਦਾ ਪਕਾ ਕੇ ਹਟੀ ਦਾ ਤੇ ਦੁਪਹਿਰਾਂ ਨੂੰ ਡੈ ਪੈਂਦੇ ਆ ਮੰਗਣ, ਤੇ ਦੁਪਹਿਰਾਂ ਨੂੰ ਤੇ ਫਿਰ ਰਾਤ ਦਾ ਹੋ ਜਾਂਦਾ ਵਾ, ਬਸ ਏਦਾਂ ਹੀ।
ਆਹੋ, ਇਹ ਤੇ ਗੱਲ ਹੈ। ਹੂੰ। ਨਿਆਣਿਆਂ ਦੇ ਨਾਲੇ ਖਾਣ ਦਾ ਹੀ ਆਰ ਆ।
ਤੇ ਫਿਰ ਮੈਂ ਮਸ਼ੀਨ ਤੇ ਕਿਹੜੇ ਵੇਲੇ ਬਹਿਣਾ, ਬੜਾ ਔਖਾ ਹੀ ਆ।
ਹਾਂ।
ਬੜਾ ਮੈਂ ਤੇ ਰਾਤ ਦਾ ਜਾ ਉੱਠ ਉੱਠ ਕੇ ਸੀਨੀ ਆ ਸੂਟ, ਇੱਕ ਰਸ਼ ਹੀ ਬੜਾ ਵਾ।
ਹੂੰ। ਤੇ ਦੀਦੀ ਅਹ, ਆਈ ਜਠਾਣੀ ਮੇਰੇ ਸੂਟ ਦੇਣ ਕਿ ਨਹੀਂ?
ਨਹੀਂ, ਉਹਨੇ ਤਾਂ ਨਹੀਂ ਦਿੱਤੇ,
ਅੱਛਾ, ਨਹੀਂ ਦਿੱਤੇ।
ਉਹਨੇ ਨਹੀਂ ਦਿੱਤੇ।
ਚੱਲ ਜੇ ਆ ਜੇ ਹੈਗੇ ਹੀ ਆ ਚਾਰ ਦਿਨ, ਕੀ ਪਤਾ ਆ ਜੇ, ਪਰ ਮੇਰੀ ਭੈਣ ਗੱਲ ਨਾ ਕਰੀ ਉਹਦੇ ਨਾਲ ਮੇਰੇ ਸੂਟਾਂ ਦੀ।
ਨਹੀਂ, ਕੋਈ ਨੀ, ਕੋਈ ਨਾ ਟੈਨਸ਼ਨ
ਹਾਂ, ਮੈਨੂੰ ਤੇ ਇਹੋ ਹੀ ਟੈਨਸ਼ਨ, ਮੈਂ ਕਿਹਾ ਦੀਦੀ ਗੱਲ ਹੀ ਨਾ ਕਰਦੇ ਕਿਤੇ। ਤੇ ਮੈਂ ਕਿਹਾ ਚੱਲ ਮੈਂ ਫੇਰ ਨਾਲੇ ਪੱਕੀ ਕਰਕੇ ਆਉਣੀ, ਨਾਲੇ ਮੈਂ ਸੂਟਾਂ ਵੱਲੋਂ ਕਹਿ ਕੇ ਆਉਣੀ ਕਿੰਨੇ ਕੁ ਰਹਿ ਗਏ।
ਨਹੀਂ, ਕੋਈ ਨੀ ਦੇ ਦਾਂਗੇ ਤੁਹਾਨੂੰ ਕਰਾਰ ਤੇ, ਤੁਸੀਂ ਟੈਨਸ਼ਨ ਕਾਹਤੋਂ ਲੈਂਦੀਆਂ ਜੇ? ਹੋਰ ਚਾਹ ਬਣਾ ਦਾਂ?
ਹਾਂ, ਨਹੀਂ ਚਾਹ ਨੀ ਪੀਣੀ, ਗਰਮੀ ਬੜੀ ਆ। ਤੁਸੀਂ ਮੈਂ ਨਾ ਸੀ ਦਿਓ ਫਿਰ, ਠੀਕ ਆ, ਗੱਲ ਨਾ ਕਰਿਓ ਨਾਲ।
ਕੋਈ ਨੀ, ਕੋਈ ਨੀ, ਸੀ ਬਹਿ ਜਾਓ, ਮੈਂ ਤਾਂ ਕਹਿੰਦੀ ਬਣਾਉਣੀ ਚਾਹ।
ਚੰਗਾ ਫਿਰ, ਨਹੀਂ ਨਹੀਂ ਬਹਿਣਾ ਨਹੀਂ ਹੈ, ਨਹੀਂ ਚੱਲੀਏ।
ਇਹਨਾਂ ਦੇ ਮੇਰੇ ਦਿਮਾਗ 'ਚ ਨੁਕਸ ਪੈ ਗਿਆ ਦੋਵਾਂ ਤਰ੍ਹਾਂ ਦੀ। ਇੱਕ ਫੋਨ ਤੇ ਆਖੀ ਜਾਂਦੀ ਆ, ਉਹਨੂੰ ਨਾ ਪਤਾ ਲੱਗ ਜੇ, ਦੂਜੀ ਆਪ ਆਈ ਆਖਣ, ਉਹਨੂੰ ਨਾ ਪਤਾ ਲੱਗ ਜੇ। ਕੀ ਕਰਦੀਆਂ ਫਿਰਦੀਆਂ ਵਾ ਇਹ? ਬੰਦਾ ਪੁੱਛੇ ਵੀ ਇੱਕੋ ਜਗ੍ਹਾ ਤੁਸੀਂ ਪਾਉਣੇ, ਉੱਥੇ ਤੁਹਾਨੂੰ ਵੇਖਣਾ ਹੀ ਆ ਉਹਨਾਂ ਨੇ। ਇੱਕ ਦੂਜੇ ਨੇ ਤੁਸੀਂ ਕਿਹੜਾ ਵੀ ਉੱਥੇ ਵੱਖਰੀ ਵੱਖਰੀ ਜਗ੍ਹਾ ਤੇ ਜਾਣਾ ਵਾ ਵੀ ਜਿਹੜਾ ਤੁਹਾਨੂੰ ਕਿਸੇ ਨੇ ਵੇਖਣਾ ਨਹੀਂ। ਹੱਦ ਹੀ ਹੋ ਗਿਆ, ਇਹਨਾਂ ਨੇ ਮੇਰਾ ਵੀ ਦਿਮਾਗ ਖਰਾਬ ਕਰ ਦੇਣਾ ਲੱਗਦਾ। ਕਦੀ ਆਪ ਆ ਜਾਂਦੀਆਂ, ਕਦੀ ਫੋਨਾਂ ਤੇ ਆਖੀ ਜਾਂਦੀਆਂ, ਉਹਨੂੰ ਨਾ ਪਤਾ ਲੱਗ ਜੇ, ਉਹਨੂੰ ਨਾ ਪਤਾ ਲੱਗ ਜੇ। ਚੱਲ ਮਨਾ, ਚੱਲ ਮੈਂ ਨਾ ਸੰਦੀਪ ਨੂੰ ਕਰਦਾ ਫੋਨ, ਉਹ ਤੇ ਬਣ ਗਏ ਆ। ਫਿਰ ਇੱਕ ਦੂਜੀ ਕੋ ਪਰਦੇ ਹੀ ਰੱਖੀ ਜਾਂਦੀਆਂ, ਇਹ ਨਾ ਹੋਏ ਇਕੱਠੀਆਂ ਹੀ ਆ ਜਾਣ ਮੁੜ ਕੇ। ਨਹੀਂ ਚੁੱਕ ਲਾ ਹੁਣ ਭੈਣਾ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਹਾਂ ਠੀਕ ਆ ਅਸੀਂ ਤੇ ਉਹ ਨਾ ਤੇਰੇ ਸੂਟ ਬਣ ਗਏ ਆ ਤੇ ਲੈ ਜਾਈਂ ਆ ਕੇ। ਹਾਂ ਠੀਕ ਆ, ਚੱਲ ਚੱਲ ਲੈ ਜੂਗੀ ਤੇ ਚੰਗਾ ਇੱਕ। ਫਿਰ ਕਹਿਣਾ ਉਹਨੂੰ ਨਾ ਪਤਾ ਲੱਗ ਜੇ ਤੇ ਉਹਨੂੰ ਨਾ ਪਤਾ ਲੱਗ ਜੇ, ਪਰਦੇ ਬੜੇ ਰੱਖਦੀਆਂ।
ਦੀਦੀ,
ਆ ਜਾਓ, ਆ ਜਾਓ ਸੰਦੀਪ।
ਕੀ ਕਰਨ ਡੇ ਸੀ?
ਕੁਛ ਨਹੀਂ, ਮੈਂ ਨਾ ਨਿਆਣਿਆਂ ਰੋਟੀ ਰਾਟੀ ਦੇ ਕੇ ਹਟੀ ਹਾਂ। ਮੈਂ ਕਿਹਾ ਬਣ ਗਏ ਸੀ ਤੇਰੇ ਸੂਟ ਤੇ ਮੈਂ ਕਿਹਾ ਲੈ ਜਾਂਦੀ।
ਅੱਛਾ, ਬਣ ਗਏ ਨੇ? ਚਲੋ ਚੰਗਾ ਕੀਤਾ ਜੇ।
ਹਾਂ ਵੇਖ ਲਈ, ਪਾ ਕੇ ਵੇਖ ਲਈ ਤੇ ਜੇ ਕੋਈ ਹੋਊਗਾ ਤੇ ਫਿਰ ਕੋਈ ਨੀ ਸੀਨ ਸੂਨ ਮਾਰ ਦੂੰਗੀ ਮੈਂ।
ਹਾਂ, ਕੋਈ ਗੱਲ ਨੀ, ਮੈਂ ਪਾ ਕੇ ਵੇਖ ਲਾਂਗੀ।
ਮੇਚਾ ਤੇ ਮੈਂ ਉਹੀ ਰੱਖਿਆ ਸੀਗਾ।
ਠੀਕ ਆ।
ਹਾਂ, ਹੋਰ ਚਾਹ ਬਣਾਵਾਂ ਪਹਿਲਾਂ?
ਨਹੀਂ, ਚਾਹ ਹੀ ਪੀਣੀ ਤੇ ਸਵਾਈ ਦੀ।
ਸਵਾਈ ਤੁਹਾਡੀ ਕੋਈ ਨੀ ਦੱਸ ਦੂੰ, ਪਹਿਲੇ ਵੀ ਨਾ ਤੁਹਾਡੇ ਰਹਿੰਦੇ ਥੋੜੇ ਜਿਹੇ।
ਹਾਂਜੀ, ਪਹਿਲੇ ਵੀ ਰਹਿੰਦੇ ਆ।
ਛੇ ਸੌ ਕੁ ਰੁਪਈਆ ਪਹਿਲਾਂ ਸੀ ਤੇ ਚਾਰ ਸੌ ਇਹਨਾਂ ਦਾ ਹੋ ਗਿਆ, ਹਜ਼ਾਰ ਹੋ ਗਿਆ।
ਹਾਂਜੀ। ਚੱਲ ਮੈਂ ਤੁਹਾਨੂੰ ਨਾ ਪਹਿਲੇ ਦੇ ਜਾਵਾਂਗੀ ਤੇ ਫਿਰ ਜਿਹੜੇ ਹੁਣ ਵਾਲੇ ਫਿਰ ਬਾਅਦ ਚ ਦੇ ਦਾਂਗੀ।
ਦੇ ਦਿੰਦੇ, ਮੈਂ ਕਿਹਾ ਪ੍ਰਾਹੁਣੇ ਆਏ ਸੀ ਤੇ ਫਿਰ ਤੁਹਾਨੂੰ ਪਤਾ ਉਹਨਾਂ ਨੂੰ ਹੁਣ ਸੂਟ ਸਾਟ ਬਣਾ ਕੇ ਦੇਣੇ ਪੈਣੇ ਆ।
ਨਹੀਂ, ਤੁਹਾਨੂੰ ਪਤਾ ਫਿਰ ਵਿਆਹ ਆ ਗਿਆ, ਤਾਂ ਕਰਕੇ ਮੈਂ ਕਹਿਣ ਡਈ ਚੱਲ ਪਿਛਲੇ ਮੈਂ ਕਲੀਅਰ ਕਰ ਦਿੰਦੀ ਹਾਂ।
ਚਲੋ ਵੇਖਦੇ ਹਾਂ, ਮੈਂ ਤੇ ਕਹਿੰਦੇ ਜੇ ਦੇ ਦਿੰਦੇ ਤੇ ਚੱਲ ਚੰਗਾ ਹੁੰਦਾ।
ਹਾਂਜੀ। ਚਲੋ ਸਾਰ ਲਓ ਥੋੜਾ ਬਹੁਤਾ।
ਹਾਂ, ਚਲੋ ਉਹ ਤਾਂ ਏਦਾਂ ਹੀ ਆ।
ਹਾਂਜੀ, ਕੀ ਕਰਨ ਦੇ?
ਕੁਛ ਨੀ ਕਰਨਾ ਕੀ ਆ,
ਅੱਛਾ।
ਮੇਰਾ ਕੀ ਕੰਮ ਆ?
ਤੁਸੀਂ ਮੈਨੂੰ ਵੀ ਸੱਦ ਲਿਆ ਫੋਨ ਕਰਕੇ, ਇਹਨਾਂ ਨੂੰ ਵੀ ਸੱਦ ਲਿਆ।
ਭੈਣੇ ਉਹਨੂੰ ਨੀ ਮੈਂ ਫੋਨ ਕਰਕੇ ਸੱਦਿਆ, ਉਹ ਤੇ ਆਪਣੇ ਸੂਟ ਵੇਖਣ ਆਏ ਹੋਣੇ ਆ।
ਲੈ ਦੱਸ, ਤੂੰ ਭੈਣ ਚੰਗੀ ਕਰਨ ਡਈ ਆ। ਜਦੋਂ ਮੈਂ ਉਦਣ ਕਿਹਾ ਸੀ ਤੇ ਮੇਰੇ ਸੂਟਾਂ ਸੰਦੀਪ ਕੋ ਨਾਂ ਨਹੀਂ ਲੈਣਾ ਤੂੰ, ਤੇ ਤੇ ਮੈਂ ਤਾਂ ਤੁਹਾਨੂੰ ਵੇਖ ਕੇ ਬੈਠੇ ਨੇ, ਮੈਂ ਚੁੱਪ ਕਰਕੇ ਚੱਲ ਜਾਂਦੀ।
ਨਹੀਂ ਭੈਣੇ ਮੈਂ
ਮੈਂ ਕੋਈ ਲੜਨ ਲੱਗੀ ਹਾਂ?
ਲੈ ਤੇ ਮੈਂ ਕਿਹਾ ਤੇ ਸੂਟਾਂ ਨਾਲ ਕੁਛ ਲਾਏ ਲੱਗੀ ਆ।
ਨਹੀਂ ਭੈਣੇ ਲੜੋ ਨਾ, ਲੜੋ ਨਾ, ਉਦੋਂ ਤੇ ਮੈਂ ਤੁਹਾਡੇ ਸੂਟਾਂ ਤੇ ਪਰਦੇ ਰੱਖਣ ਡਈ ਆ।
ਦੀਦੀ, ਸਾਰਾ ਕਸੂਰ ਤੁਹਾਡਾ ਵਾ, ਠੀਕ ਆ?
ਨਹੀਂ ਮੇਰਾ ਕਾਹਦਾ ਕਸੂਰ ਵਾ?
ਜੇ ਮੈਂ ਤੁਹਾਨੂੰ ਆਖਿਆ ਤੁਸੀਂ ਗੱਲ ਨਾ ਕਰਿਓ, ਤੁਸੀਂ ਸਾਹਮਣੇ ਕਹਿਣ ਲੱਗ ਪਏ।
ਤੇ ਜੇ ਮੈਂ ਤੁਹਾਨੂੰ ਕਿਹਾ ਸੀ ਉਹਦੇ ਤੋਂ ਪਰਦਾ ਰੱਖਾਂ ਤੇ ਨਾਲੇ ਤੇ ਤੂੰ ਉਹਦੇ ਸਾਹਮਣੇ ਤੇ ਮੈਂ ਚੁੱਪ ਕਰਕੇ ਚੱਲ ਜਾਂਦੀ ਆਪਾਂ ਤੂੰ।
ਮੈਂ ਭੈਣੇ ਮੈਂ ਨੀ ਕਿਸੇ ਕੋਲ ਗੱਲ ਲੱਗੀ, ਮੈਂ ਨੀ ਤੁਹਾਡੀ ਗੱਲ ਤੇ ਆਹ ਤੁਹਾਡੀ ਗੱਲ ਮੈਂ ਜੋੜੇ ਹੱਥ ਗੇਟੋਂ ਬਾਹਰ ਹੋ ਕੇ ਲੜੋ, ਸੌ ਗਾਹਕ ਮੇਰੇ ਘਰ ਆਉਂਦੇ ਤੇ ਤੁਸੀਂ ਮੇਰੇ ਘਰ ਕਲੇਸ਼ ਪਾਤਾ, ਉਹ ਤੁਹਾਡੇ ਸੂਟਾਂ ਚੱਲ ਭੈਣੇ ਚੱਲ, ਅੱਜ ਐਤਕ ਮੈਂ ਤੁਹਾਡੇ ਸੂਟ ਸੀਤੇ ਆ ਤੇ ਤੇਰੇ ਵੀ ਭੈਣ ਸੀ ਦੂੰਗੀ।
ਆ ਹੁਣ ਤੁਸੀਂ ਏਦਾਂ ਬਹੁਤ ਤੁਸੀਂ ਚੰਗੇ ਰਹਿ ਗਏ ਤੇ ਹਾਂ ਲੈ ਅਸੀਂ ਕਹਿੰਦੇ ਇਸ ਤਰ੍ਹਾਂ ਦਾ ਕਹਿਣਾ ਦੱਸ।
ਤੇ ਐਰਕਾ ਮੈਂ ਤੁਹਾਡਾ ਕਰਾਰ ਕੀਤਾ ਵਾ ਤੁਹਾਡੇ ਨਾਲ, ਤੇ ਅੱਗੇ ਤੋਂ ਆਪਣੇ ਸੂਟ ਜਿੱਥੋਂ ਮਰਜ਼ੀ ਸਵਾਇਆ ਕਰੋ ਤੇ ਗੇਟੋਂ ਬਾਹਰ।
ਤੇ ਮੈਂ ਕਿਹਾ ਇਹਦੇ ਸੂਟਾਂ ਦਾ ਕੁਛ ਲਾਹ ਲੈਣਾ ਸੀ ਵੀ ਲਾਹ ਲੈਣਾ ਸੀ।
ਨਹੀਂ ਭੈਣੇ, ਮੈਂ ਤਾਂ ਦੱਸਿਆ ਨਹੀਂ, ਉਦੋਂ ਦਾ ਤੁਹਾਡੇ ਸੂਟਾਂ ਨੇ ਪਰਦੇ ਰੱਖ ਰੱਖ ਕੇ ਮੇਰੇ ਘਰ ਵੀ ਕਲੇਸ਼ ਪਾਤਾ।
ਹੈਂ?
ਮੇਰਾ ਘਰ ਵਾਲਾ ਦਾ ਤੂੰ ਇਹੋ ਜਿਹੀ ਜਨਾਨੀਆਂ ਦੇ ਕਾਹਤੋਂ ਸੂਟ ਸੀਂਦੀ ਆ? ਨਾਲੇ ਮੈਂ ਆਪਣੇ ਨਿਆਣੇ ਦੇ ਵਾਰ ਵਾਰ ਕੇ ਸੂਟ ਸੀਂਦੀ ਤੁਹਾਡੇ ਤੇ। ਜਾਓ ਭੈਣ, ਆਹ ਤੁਹਾਡੇ
ਨਹੀਂ ਭੈਣਾ,
ਤੇ ਅਸੀਂ ਕਿਹੜੀ ਸਵਾਈ ਦੇ
ਗੱਲ ਹੀ ਥੋੜੇ ਹੱਥ ਸਵਾਉਂਦੇ ਆ, ਸਵਾਈ ਦੇ ਕੇ ਵਾਧੂ ਸਵਾਉਂਦਾ ਵਾ।
ਨਹੀਂ ਅਸੀਂ ਕਿਹੜਾ ਓਦਾਂ ਸਵਾਈ ਦੇ ਕੇ ਸ- ਵੀ ਤੇਰੇ ਕੋਲ ਸੂਟ ਸਵਾਉਣੇ, ਕਿਹੜਾ ਓਦਾਂ ਸਵਾਉਣੇ ਹੈਂ?
ਤੇ ਭੈਣੇ, ਰਾਤਾਂ ਜਾਗ ਜਾਗ ਕੇ ਮੈਂ ਵੀ ਸੀ, ਰਾਤਾਂ ਜਾਗ ਜਾਗ ਕੇ ਸੀਨੇ ਪੈਂਦੇ ਆ। ਏਦਾਂ ਨਹੀਂ ਕੋਈ ਮਿਹਨਤ ਹੁੰਦੀ ਆ।
ਉਹ ਤਾਂ ਸਾਨੂੰ ਚੱਲ ਪਤਾ ਵਾ ਤੇ ਚੱਲ ਮਿਹਨਤ ਤੇ ਮਿਹਨਤ ਹੀ ਹੁੰਦੀ ਆ, ਪਰ ਜੇ ਤੁਹਾਨੂੰ ਅਸੀਂ ਆਖਿਆ ਨਹੀਂ ਉਹਦੇ ਕੋਲ ਲਾ ਲੈ, ਤੁਸੀਂ ਨਾਂ ਕਿਉਂ ਲਿਆ?
ਤੁਸੀਂ ਜਿਹਦੇ ਕੋਲ ਮਰਜ਼ੀ ਸਵਾ ਲਿਆ ਕਰੋ, ਜੇ ਤੁਹਾਨੂੰ ਸਵਾਈ ਦੀ ਗੱਲ ਵਾ।
ਹਾਏ ਤੇਰਾ ਨਾਂ ਕਿਉਂ ਲਿਆ ਤੂੰ ਉਹਦੇ ਕੋਲ?
ਨਹੀਂ ਭੈਣੇ, ਮੈਂ ਤੇ ਨਾਂ ਹੀ ਨਹੀਂ ਲਿਆ, ਨਾਂ ਹੀ ਨਹੀਂ ਲਿਆ, ਮੈਂ ਤੇ ਉਦੋਂ ਦੇ ਪਰਦੇ ਲੱਗੀ।
ਅਸੀਂ ਤੇ ਉਹਦੇ ਕੋਲ ਮੈਂ ਦੱਸਣ ਡਈ, ਮੈਨੂੰ ਆ ਕੇ ਦੱਸਾਂ ਤੇ ਤੂੰ ਸਾਰਾ ਕੁਝ ਦੱਸ ਕੇ ਰੱਖਤਾ ਵਾ।
ਚਲੋ ਭੈਣ, ਐਰਕਾ ਮੈਨੂੰ ਕਰੋ ਤੁਸੀਂ ਮਾਫ, ਮੈਂ ਤੁਹਾਡੇ ਸੀ ਦੂੰਗੀ। ਅੱਗੇ ਤੋਂ ਤੁਸੀਂ ਜਿਹਦੇ ਕੋਲ ਮਰਜ਼ੀ ਸਵਾ ਲਿਆ ਕਰੋ। ਜਦੋਂ ਤੁਸੀਂ ਸਵਾਈ ਦੇਣੀ ਹੋਵੇ ਨਾ, ਸਵਾਈ ਦੇਣੀ, ਬਾਅਦ ਚ ਸਵਾਈ ਦੇਣੀ।
ਹੈਂ, ਇਹ ਵੀ ਬੜੀ ਜ਼ਿਆਦਾ ਉਦੋਂ ਮੈਂ ਇਹਨੂੰ ਪੁੱਛਣ ਗਈ, ਮੈਂ ਸੂਟ ਆਂਦੀ ਮੈਂ ਸੂਟ ਬਣਾਉਣਾ ਨਹੀਂ, ਤੇ ਮੁੜ ਕੇ ਹੁਣ ਦੇ ਕੇ ਦੇਣ ਵੀ ਆ ਗਈ।
ਉਹ ਤੁਹਾਡੇ ਘਰ ਦੇ, ਭੈਣ ਮੇਰੀ, ਉਹ ਤੁਹਾਡੇ ਘਰ ਦਾ ਮਸਲਾ ਵਾ, ਤੁਸੀਂ ਇੱਕ ਦੂਜੇ ਨੂੰ ਦੱਸਣਾ ਨਹੀਂ ਦੱਸਣਾ, ਉਹ ਤੁਹਾਡੇ ਘਰ ਦੀ ਗੱਲ ਆ।
ਤੇ ਮੈਂ ਕਾਹਦੀ ਆਖਾਂ, ਤੂੰ ਤੇ ਵਿਆਹਾਂ ਤੋਂ ਪਹਿਲਾਂ ਮੇਰੇ ਸੂਟਾਂ 'ਚ
ਤੇ ਤੁਸੀਂ ਜਾਓ, ਮੈਂ ਤੇਰੇ ਸੂਟ ਸੀ ਦੂੰਗੀ।
ਤੇ ਸਾਰਾ ਕਸੂਰ ਤੁਹਾਡਾ ਹੀ ਆ।
ਜਾਓ ਭੈਣ, ਆਹ ਤੁਹਾਡੇ ਮੈਂ ਗਾੜੀ ਜੋੜਨ ਦੀ ਹੱਥ।
ਮੇਰਾ ਨੀ ਕਸੂਰ, ਕਸੂਰ ਤੇਰਾ ਸਾਰਾ।
ਮੇਰੇ ਘਰ ਵਾਲੇ ਨੂੰ ਹੁਣੇ ਪਤਾ ਲੱਗ ਗਿਆ।
ਜੇ ਮੈਂ ਉਦੋਂ ਦੱਸ ਦਿੰਦੀ ਤਾਂ ਦੋਵੇਂ ਇੱਕੋ ਜਿਹੇ ਸੀ ਤੇ ਕੋਈ ਗੱਲ ਨਾ ਹੁੰਦੀ ਇਹੋ ਜਿਹੀ।
ਨੀ ਭੈਣ, ਮੇਰੇ ਘਰ ਵਾਲੇ ਨੂੰ ਹੁਣੇ ਪਤਾ ਲੱਗ ਗਿਆ, ਉਹਨੇ ਆਣ ਕੇ ਮੈਨੂੰ ਹੋਰ- ਮੇਰੇ ਦੁਆਲੇ ਹੋ ਜਾਣਾ ਵਾ।
ਆਹੋ, ਹੁਣ ਬ- ਬ- ਬੜੀਆਂ ਥੋੜਾ ਏਦਾਂ ਨਾ ਕਰਿਆ ਕਰੋ ਗਾਂਹ ਤੋਂ। ਆਹੋ, ਮੁੜ ਕੇ ਹੋਰ ਨਾ ਲੋਕਾਂ ਨੇ ਸੋਣੇ ਹੁੰਦੇ ਆ ਲੀੜੇ।
ਤੇ ਸਾਰਾ ਕਸੂਰ ਤੇਰਾ ਹੀ ਹੋਇਆ ਵਾ, ਤੇਰੇ ਕਰਕੇ ਏਡੀਆਂ ਗੱਲਾਂ ਹੋਈਆਂ।
ਆਹੋ, ਹਾਂ, ਮੇਰਾ ਕਿਹੜਾ ਕਸੂਰ ਹੋਇਆ ਵਾ? ਜੇ ਮੈਂ ਇੱਕ ਵਾਰੀ ਕਿਹਾ ਨਹੀਂ ਲਾ ਲਿਆ, ਨਾ ਲਾ ਲੈਂਦੇ ਹੋ। ਹਾਂ, ਹੱਦ ਹੋ ਗਈ ਤੁਹਾਡੇ ਵਾਲੀ।